ਅਮਰੀਕੀ ਹਵਾਈ ਸੈਨਾ ਦਾ ਤੀਜਾ ਸੀ ਸਤਾਰਾਂ ਗਲੋਬਮਾਸਟਰ ਜਹਾਜ਼ ਐਤਵਾਰ ਰਾਤ ਲਗਭਗ ਦਸ ਵੱਜ ਕੇ ਪੰਜ ਮਿੰਟ ਤੇ ਇੱਕ ਸੌ ਬਾਰਾਂ ਭਾਰਤੀ ਡਿਪੋਰਟੀਆਂ ਨੂੰ ਲੈ ਕੇ ਅੰਮ੍ਰਿਤਸਰ ਦੀ ਸ੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡੇ ਅੰਮ੍ਰਿਤਸਰ ਤੇ ਪੁੱਜਿਆ। ਅਧਿਕਾਰਿਤ ਸਰੋਤਾਂ ਨੇ ਇਸ ਦੀ ਪੁਸ਼ਟੀ ਕੀਤੀ। ਦੱਸ ਦਈਏ ਕਿ ਅਮਰੀਕਾ ਵਿੱਚ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਖਿਲਾਫ ਜਨਵਰੀ ਵਿੱਚ ਰਾਸ਼ਟਰਪਤੀ ਡੋਨਾਲਡ trump ਦੇ ਸੱਤਾ ਵਿੱਚ ਆਉਣ ਤੋਂ ਬਾਅਦ ਸਖਤ ਕਾਰਵਾਈ ਸ਼ੁਰੂ ਹੋਈ। ਅੱਜ ਅੰਮ੍ਰਿਤਸਰ ਪਹੁੰਚੇ ਇੱਕ ਸੌ ਬਾਰਾਂ ਭਾਰਤੀ ਡਿਪੋਰਟੀਆਂ ਵਿੱਚੋਂ ਹਰਿਆਣਾ ਤੋਂ ਚੁਤਾਲੀ, ਗੁਜਰਾਤ ਤੋਂ ਤੇਤੀ, ਪੰਜਾਬ ਤੋਂ ਇਕੱਤੀ, ਉੱਤਰ ਪ੍ਰਦੇਸ਼ ਤੋਂ ਦੋ, ਇੱਕ ਇੱਕ ਹਿਮਾਚਲ ਪ੍ਰਦੇਸ਼ ਅਤੇ ਉੱਤਰਾਖੰਡ ਤੋਂ ਹਨ। ਡਿਪੋਰਟੀਆਂ ਨੂੰ ਉਤਾਰ ਕੇ ਅਮਰੀਕੀ ਜਹਾਜ਼ ਰਾਤ ਨੂੰ ਹੀ ਬਾਰਾਂ ਵੱਜ ਕੇ ਵੀਹ ਮਿੰਟ ਤੇ ਵਾਪਸ ਉਡਾਨ ਭਰ ਗਿਆ। ਨਿਊ India Abroad ਨੇ ਦੇਖਿਆ ਕਿ ਡਿਪੋਰਟੀਆਂ ਵਿੱਚ ਬੱਚੇ ਅਤੇ ਔਰਤਾਂ ਵੀ ਸ਼ਾਮਿਲ ਹਨ, ਜੋ ਹਵਾਈ ਅੱਡੇ ਤੇ ਇਮੀਗ੍ਰੇਸ਼ਨ ਜਾਂਚ ਖੇਤਰ ਵੱਲ ਸੀ I F S ਸੁਰੱਖਿਆ ਹੇਠ ਜਾ ਰਹੇ ਹਨ। ਦੱਸ ਦਈਏ ਕਿ ਇਸ ਦੌਰਾਨ ਯੂ ਐਸ ਤੋਂ ਡਿਪੋਰਟ ਹੋਏ ਆਪਣੇ ਪੁੱਤਰ ਬੂਟਾ ਸਿੰਘ ਨੂੰ ਲੈਣ ਅੰਮ੍ਰਿਤਸਰ ਪੁੱਜੇ ਜਲੰਧਰ ਦੇ ਪਿਪਲੀ ਪਿੰਡ ਦੇ ਨਿਵਾਸੀ ਦਲੀਪ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਲੜਕਾ ਲਗਭਗ ਪੰਜ ਮਹੀਨੇ ਪਹਿਲਾਂ ਘਰੋਂ ਨਾਰਾਜ਼ ਹੋ ਕੇ ਵਿਦੇਸ਼ ਚਲਾ ਗਿਆ ਸੀ, ਜਿਸ ਬਾਰੇ ਉਹਨਾਂ ਨੂੰ ਬਾਅਦ ਵਿੱਚ ਪਤਾ ਲੱਗਾ। ਉਹਨਾਂ ਨੇ ਕਿਹਾ ਕਿ ਪਰਿਵਾਰ ਨੂੰ ਬੂਟਾ ਸਿੰਘ ਬਾਰੇ ਖਬਰਾਂ ਤੋਂ ਪਤਾ ਲੱਗਾ ਤੇ ਉਹ ਇਸ ਲਈ ਅੰਮ੍ਰਿਤਸਰ ਪੁੱਜੇ। ਪਹਿਲਾਂ ਕਈ ਮਹੀਨੇ ਉਹਨਾਂ ਨੂੰ ਪਤਾ ਨਹੀਂ ਲੱਗਿਆ ਸੀ ਕਿ ਉਹਨਾਂ ਦਾ ਲੜਕਾ ਚਲਾ ਗਿਆ ਹੈ। ਕਰੀਬ ਪੰਦਰਾਂ ਦਿਨ ਪਹਿਲਾਂ ਜਦੋਂ ਉਹ ਮੈਕਸੀਕੋ ਰਾਹੀਂ ਅਮਰੀਕਾ ਦਾਖਲ ਹੋਇਆ ਤਾਂ ਉਸ ਨੇ ਸਾਡੇ ਨਾਲ ਸੰਪਰਕ ਕੀਤਾ। ਉਸ ਬਾਰੇ ਸਾਨੂੰ ਪਤਾ ਲੱਗਾ ਕਿ ਉਹ ਵਿਦੇਸ਼ ਚਲਾ ਗਿਆ ਹੈ, ਪਰੰਤੂ ਉਸ ਨੂੰ ਕੁਝ ਦਿਨ ਉੱਥੇ ਰੱਖ ਕੇ ਅਮਰੀਕਾ ਸਰਕਾਰ ਨੇ ਵਾਪਸ ਭੇਜ ਦਿੱਤਾ। ਪਿਛਲੇ ਪੰਦਰਾਂ ਦਿਨਾਂ ਤੋਂ ਸਾਡੀ ਉਸ ਨਾਲ ਕੋਈ ਗੱਲਬਾਤ ਨਹੀਂ ਹੋਈ। ਜਦੋਂ ਸਾਡੇ ਲੜਕੇ ਨੇ ਬਾਰਡਰ ਲੰਘਿਆ ਤਾਂ ਉਸ ਨੇ ਸਾਨੂੰ ਆਪਣੀ ਵੀਡੀਓ ਪਾਈ। ਦੱਸ ਦਈਏ ਕਿ ਪਿਛਲੀਆਂ ਦੋ ਉਡਾਨਾਂ ਵਾਂਗ ਜੋ ਪੰਜ ਫਰਵਰੀ ਅਤੇ ਪੰਦਰਾਂ ਫਰਵਰੀ ਨੂੰ ਆਈਆਂ ਸਨ, ਤੀਜੀ ਉਡਾਨ ਦੇ ਆਉਣ ਦੌਰਾਨ ਅੰਮ੍ਰਿਤਸਰ ਹਵਾਈ ਅੱਡੇ ਤੇ ਕੋਈ ਵੀ ਵੀਆਈਪੀ ਗਤੀਵਿਧੀ ਦੇਖਣ ਨੂੰ ਨਹੀਂ ਮਿਲੀ। ਪੰਜਾਬ ਜਾਂ ਕੇਂਦਰ ਸਰਕਾਰ ਵੱਲੋਂ ਕੋਈ ਵੀ ਮੰਤਰੀ ਡਿਪੋਰਟੀਆਂ ਦੀ ਆਮਦ ਦੇ ਪ੍ਰਬੰਧ ਦੇਖਣ ਨਹੀਂ ਆਇਆ। ਜਿੱਥੋਂ ਡਿਪੋਰਟੀਆਂ ਨੇ ਬਾਹਰ ਆਉਣਾ ਸੀ, ਅੰਮ੍ਰਿਤਸਰ ਹਵਾਈ ਅੱਡੇ ਤੇ ਐਵੀਏਸ਼ਨ ਕਲੱਬ ਦੇ ਗੇਟ ਤੇ ਪੰਜਾਬ ਪੁਲਿਸ ਤੈਨਾਤ ਸੀ। ਡਿਪੋਰਟੀਆਂ ਦੇ ਆਪਣੇ ਸੂਬਿਆਂ ਦੀ ਪੁਲਿਸ ਵੀ ਉਹਨਾਂ ਨੂੰ ਲੈਣ ਅੰਮ੍ਰਿਤਸਰ ਪਹੁੰਚੀ। ਪੰਜਾਬ ਸਰਕਾਰ ਪੰਜਾਬ ਨਾਲ ਸੰਬੰਧਿਤ ਡਿਪੋਰਟੀਆਂ ਨੂੰ ਪੁਲਿਸ ਵਾਹਨਾਂ ਰਾਹੀਂ ਉਹਨਾਂ ਦੇ ਘਰਾਂ ਤੱਕ ਛੱਡ ਰਹੀ ਹੈ। ਦੱਸ ਦਈਏ ਕਿ ਪਿਛਲੇ ਦਿਨੀ ਪੰਜਾਬ ਦੇ ਮੰਤਰੀਆਂ ਨੇ ਹਰਿਆਣਾ ਸਰਕਾਰ ਦੀ ਆਲੋਚਨਾ ਕੀਤੀ ਸੀ ਕਿ ਉਹ ਯੂਐਸ ਤੋਂ ਡਿਪੋਰਟ ਕੀਤੇ ਆਪਣੇ ਨਾਗਰਿਕਾਂ ਨੂੰ ਲਿਜਾਣ ਲਈ ਕੈਦੀਆਂ ਵਾਲੀ ਬੱਸ ਭੇਜ ਰਹੀ ਹੈ। ਇਸ ਕਰਕੇ ਐਤਵਾਰ ਨੂੰ ਹਰਿਆਣਾ ਸਰਕਾਰ ਨੇ ਡਿਪੋਰਟੀਆਂ ਨੂੰ ਲੈ ਕੇ ਜਾਣ ਲਈ ਵਿਸ਼ੇਸ਼ ਵੋਲਵੋ ਬੱਸ ਭੇਜੀ। ਇਸੇ ਦੌਰਾਨ ਸ਼੍ਰੋਮਣੀ ਕਮੇਟੀ ਨੇ ਬੀਤੇ ਕੱਲ੍ਹ ਦੀ ਤਰ੍ਹਾਂ ਹੀ ਅੱਜ ਵੀ ਡਿਪੋਰਟ ਕੀਤੇ ਗਏ ਭਾਰਤੀਆਂ ਦੇ ਪਰਿਵਾਰਾਂ, ਮੀਡੀਆ ਅਤੇ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀਆਂ ਲਈ ਹਰਿਮੰਦਰ ਸਾਹਿਬ ਤੋਂ ਲੰਗਰ ਤੇ ਚਾਹ ਦਾ ਪ੍ਰਬੰਧ ਵੀ ਕੀਤਾ।
ਘਰੋਂ ਤਾਂ ਚੱਲੇ ਨੂੰ ਜੇ ਪੰਜ ਮਹੀਨੇ ਹੋਏ ਆ ਤੇ ਕੋਈ ਪਹਿਲਾਂ ਤਾਂ ਸਾਨੂੰ ਵੀ ਨਹੀਂ ਪਤਾ ਲੱਗਾ ਵੀ ਬੱਚਾ ਸਾਡਾ ਕਿਵੇਂ ਆ, ਕਿੱਥੇ ਗਿਆ।
ਜੀ।
ਫਿਰ ਜਦੋਂ ਉੱਥੇ ਚਲੇ ਗਏ ਆ ਤੇ ਅਜੇ ਮੈਕਸੀਕੋ ਦੇ ਉੱਤੇ ਜੇ ਅਮਰੀਕਾ ਦੀ ਕੰਧ ਲੰਘਣਾ, ਉਦੋਂ ਸਾਨੂੰ ਫੋਨ ਲਾ ਕੇ ਪਤਾ ਲੱਗਿਆ ਵੀ ਸਾਡਾ ਬੱਚਾ ਉੱਥੇ ਚਲਾ ਗਿਆ।
ਜੀ।
ਹਾਂ, ਉਸ ਤੋਂ ਬਾਅਦ ਬਾਰਾਂ ਚੌਦਾਂ ਦਿਨ ਉੱਥੇ ਕੈਂਪ 'ਚ ਰਿਹਾ, ਉਸ ਤੋਂ ਬਾਅਦ 'ਚ ਵਾਪਸੀ ਆ ਗਿਆ।
ਜੀ।
ਹਾਂ,
ਤੁਹਾਡੀ ਕਦੋਂ ਗੱਲਬਾਤ ਹੁੰਦੀ ਹੈ ਆਖਰੀ ਬੱਚੇ ਨਾਲ?
ਅੱਜ ਹੁਣ
ਅ, ਅ, ਜਦੋਂ ਗਿਆ ਉੱਥੇ ਅਮਰੀਕਾ?
ਉੱਥੋਂ ਅੱਜ ਪੰਦਰਾਂ ਦਿਨ ਹੋਏ ਗੱਲਬਾਤ ਹੋਈ ਨੂੰ।
ਓਕੇ।
ਹਾਂ,
ਅਹ ਕੀ ਕਿੰਨੀ ਪੜ੍ਹਾਈ ਕੀਤੀ ਹੈ, ਕਿੰਨੀ ਉਮਰ ਆ ਉਹਦੀ?
ਪੜ੍ਹਾਈ ਤਾਂ ਸੱਤ ਅੱਠ ਜਮਾਤਾਂ ਸਾਰੀ ਪੜ੍ਹਿਆ ਹੋਇਆ, ਐਵੇਂ ਕਹਿ ਵੀ ਨਹੀਂ ਪੜ੍ਹਿਆ।
ਜੀ।
ਹਾਂ,
ਇਸ ਤੋਂ ਪਹਿਲਾਂ ਇੱਥੇ ਕੀ ਕਰਦਾ ਸੀ India ਦੇ ਵਿੱਚ?
ਇੱਥੇ ਖੇਤੀ ਦਾ ਕੰਮ ਹੀ ਸਾਡਾ।
ਓਕੇ, ਤੇ ਫਿਰ ਕਿੰਨਾ ਖਰਚਾ, ਕਿਹੜੇ ਏਜੰਟ ਦੇ ਥਰੂ ਫਿਰ ਇੱਥੋਂ ਤੁਸੀਂ ਉਹਨੂੰ ਭੇਜਿਆ ਸੀ?
ਇਹ ਤਾਂ ਉਸ ਬੱਚੇ ਨੇ ਪਤਾ ਵੀ ਕਿਹਦੇ ਥਰੂ ਗਿਆ, ਸਾਡੇ ਨਾਲ ਤਾਂ ਨਾਰਾਜ਼ ਹੋ ਕੇ ਗਿਆ ਹੈ।
ਅੱਛਾ ਜੀ।
ਹਾਂ, ਸਾਨੂੰ ਤਾਂ ਪੰਦਰਾਂ ਦਿਨ ਪਤਾ ਲੱਗਿਆ ਵੀ ਸਾਡਾ ਬੱਚਾ ਇਸ ਟਾਈਮ, ਉਹਨੇ ਉੱਥੇ ਵੀਡੀਓ ਪਾਈ ਹੈ ਜਦੋਂ ਬਾਰਡਰ ਲੰਘਿਆ ਆ ਵੀ ਮੈਂ ਅਮਰੀਕਾ ਪਹੁੰਚ ਗਿਆ।
ਜੀ। ਓਕੇ, ਨਾਰਾਜ਼ ਕਿਸ ਗੱਲ ਤੋਂ ਸੀ, ਕੀ ਗੱਲ?
ਉਹ ਘਰ 'ਚ ਮੈਂ ਇਸੇ ਗੱਲਾਂ ਤੇ ਵੈਸੇ ਕਿ ਬਾਹਰ ਨਹੀਂ ਜਾਣਾ ਕਰਦਾ, ਆਪਣਾ ਧੰਦਾ ਬਹੁਤ ਵਧੀਆ ਰੋਟੀ ਪਾ ਬਣਿਆ।
ਜੀ।
ਇਹ ਨਹੀਂ, ਪਰ ਇਹ ਫਿਰ ਚੋਰੀ ਵੀ ਨਿਕਲ ਗਿਆ ਸਾਡੇ ਕੋਲੋਂ।
ਜੀ।
ਹਾਂ,
ਓਕੇ, ਤੇ ਕਿਸੇ ਪਰਿਵਾਰਕ ਮੈਂਬਰ ਨੂੰ ਕੋਈ ਜਾਣਕਾਰੀ ਨਹੀਂ ਸੀ ਉਹਦੇ ਜਾਣ ਬਾਰੇ?
ਨਹੀਂ ਨਹੀਂ, ਸਾਨੂੰ ਨਹੀਂ ਪੂਰਾ ਪਹਿਲੇ ਪਤਾ, ਬਾਅਦ ਚ ਪਤਾ ਲੱਗ ਗਿਆ ਵੀ ਠੀਕ ਹੈ, ਵਾਕਿਆ ਹੀ ਚਲਾ ਗਿਆ।
ਓਕੇ, ਤੇ ਉਸ ਉੱਥੇ ਜਾ ਕੇ ਫਿਰ ਤੁਹਾਡੇ ਨਾਲ ਗੱਲਬਾਤ ਹੁੰਦੀ ਉਹਦੇ ਨਾਲ, ਕੀ ਕੁਝ ਉਹਨੇ ਦੱਸਿਆ ਆਪਣਾ ਸਫ਼ਰ?
ਹਾਂ, ਨਹੀਂ, ਇੱਕ ਦੋ ਵਾਰ ਇੱਕ ਦੋ ਵਾਰੀ ਗੱਲਬਾਤ ਹੋਈ, ਬਾਅਦ ਚ ਨਹੀਂ ਹੋਈ।
ਓਕੇ, ਕੋਈ ਕਾਰਨ ਦੱਸਿਆ ਹੋਵੇਗਾ ਕਿਸ ਤਰੀਕੇ ਡੋਂਕੀ ਥਰੂ ਗਿਆ ਸੀ ਜਾਂ ਕਿਸ ਰਸਤੇ ਉਹ ਜਾਂਦਾ ਹੈ ਉੱਥੇ?
ਇਹ ਗੱਲ ਹੀ ਇੰਨੀ ਹੋਈ, ਉਹਦੇ ਬਾਅਦ 'ਚ ਗੱਲ ਲੰਮੀ ਚੌੜੀ ਹੋਈ ਨਹੀਂ ਉੱਥੇ ਸਾਡੇ ਨਾਲ ਵੀ ਮੈਂ ਉੱਥੇ ਅਮਰੀਕਾ ਬਾਰਡਰ ਲੰਘ ਗਿਆ, ਬਾ- ਅਮਰੀਕਾ ਪਹੁੰਚ ਗਿਆ, ਬਸ ਇੰਨੀ ਗੱਲ ਹੀ ਹੋਈ।
ਓਕੇ, ਤੇ ਜਿੱਦਾਂ ਉਹ ਪਰਿਵਾਰ ਮੈਂਬਰਾਂ ਨਾਲ ਨਾਰਾਜ਼ ਸੀ, ਫਿਰ ਪੈਸਿਆਂ ਦਾ ਅਰੇਂਜਮੈਂਟ ਫਿਰ ਉਹ ਕਿਸ ਤਰੀਕੇ ਨਾਲ ਕਰਦਾ, ਕੋਈ ਜਾਣਕਾਰੀ ਹੁਣ ਤੱਕ ਸਾਹਮਣੇ ਆਈ ਹੋਵੇ ਤੁਹਾਡੇ ਕੋਲ?
ਉਹਦੀ ਪੈਲੀ ਸੀਗੀ ਆਪਦੀ, ਗਹਿਣੇ ਗੱਟੇ ਪਾ ਕੇ ਗਿਆ ਉਹ।
ਓਕੇ।
ਹਾਂ।